ਯੋਗਾ ਕਰਨ ਨਾਲ ਮੇਰੇ ਕਾਫੀ ਬਾਡੀ ਦੇ ਵਿੱਚ ਫਲੈਕਸੀਬਿਲਟੀ ਆਈ, ਜਿਵੇਂ ਕਿ ਮੈਂ ਪਹਿਲਾਂ ਬਹੁਤ ਜ਼ਿਆਦਾ ਸਟ੍ਰੈਸ 'ਚ ਰਹਿੰਦੀ ਸੀ ਔਰ ਮੈਂ ਸਟ੍ਰੈਸ ਲੈਵਲ ਕਾਫੀ ਕੰਟਰੋਲ ਕੀਤਾ।
ਜਦੋਂ ਤੋਂ ਮੈਂ ਯੋਗਾ ਦੀ ਟ੍ਰੇਨਿੰਗ ਲੈਣੀ ਸ਼ੁਰੂ ਕੀਤੀ ਹੈ, ਉਸ ਟਾਈਮ ਤੋਂ ਹੀ ਮੇਰਾ weight ਵੀ ਬਹੁਤ ਲੋਸ ਹੋ ਗਿਆ ਅਤੇ ਮੇਰੇ ਸਿਰ ਦਰਦ ਦੀ ਪ੍ਰੋਬਲਮ ਵੀ ਬਿਲਕੁਲ ਸਹੀ ਹੋ ਗਈ।
ਮੇਰੀ ਆਈਜ਼ ਦੀ ਪ੍ਰੋਬਲਮ ਸੀ, ਮੈਂ ਜਦ ਦੀ ਯੋਗਾ ਤੋਂ ਆਉਂਦੀ ਉਹ ਵੀ ਠੀਕ ਹੋ ਗਈ ਹੈ।
ਮੈਨੂੰ ਪਹਿਲਾਂ ਸਰਵਾਈਕਲ ਦੀ ਬੈਕ ਪੇਨ ਦੀ ਬਹੁਤ ਪ੍ਰੋਬਲਮ ਸੀ। ਮੇਰਾ weight ਬਹੁਤ ਜ਼ਿਆਦਾ ਗੇਨ ਹੋਈ ਜਾ ਰਿਹਾ ਸੀ, ਪਰ ਮੈਂ ਜਦੋਂ ਤੋਂ ਯੋਗਾ ਕਲਾਸ ਜੁਆਇਨ ਕੀਤੀ ਹੈ, ਮੈਂ ਦਸ ਕਿਲੋ weight ਵੀ ਰਿਡਿਊਸ ਕੀਤਾ ਹੈ ਅਤੇ ਮੈਨੂੰ ਸਰਵਾਈਕਲ ਬੈਕ ਪੇਨ ਦੀ ਕੋਈ ਪ੍ਰੋਬਲਮ ਨਹੀਂ ਹੈ। ਮੈਂ ਬਿਲਕੁਲ ਠੀਕ ਹਾਂ।
ਮੈਂ ਸਰਦਾਰ ਭਗਵੰਤ ਸਿੰਘ ਮਾਨ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਡੇ ਲਈ ਯੋਗਾ ਟੀਚਰ ਪ੍ਰੋਵਾਈਡ ਕੀਤੇ।
ਪੰਜਾਬ ਸਰਕਾਰ ਵੱਲੋਂ ਜੋ ਸੀਐਮ ਦੀ ਯੋਗਸ਼ਾਲਾ ਜੋ ਮੁਹਿੰਮ ਚਲਾਈ ਜਾ ਰਹੀ ਹੈਗੀ, ਉਸ ਦੇ ਵਿੱਚ ਫ੍ਰੀ 'ਚ ਯੋਗਾ ਸਿਖਾਇਆ ਜਾ ਰਿਹਾ ਹੈ। ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਹਾਂ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ ਯੋਗ ਕਰਨ ਆਉਣ।
ਯੋਗਾ ਜਿਹੜਾ ਹੈ ਉਹ ਸਾਡੇ ਦੇਸ਼ ਦੀ ਪਰੰਪਰਾ ਦਾ ਹਿੱਸਾ ਹੈ, ਸਾਡੇ ਦੇਸ਼ ਦੀ ਵਿਰਾਸਤ ਦਾ ਹਿੱਸਾ ਹੈ, ਜਿਹਨੂੰ ਕਿ ਅਸੀਂ ਅੱਜ ਕੱਲ੍ਹ ਭੁੱਲਦੇ ਜਾ ਰਹੇ ਹਾਂ। ਧਿਆਨ ਲਾਉਣ ਦੀ ਪਰੰਪਰਾ ਤੇ ਯੋਗਾ ਜਿਹੜਾ ਹੈ ਉਹਨੂੰ ਅਸੀਂ ਦੁਬਾਰਾ ਇੱਕ ਲੋਕ ਲਹਿਰ ਬਣਾਉਣੀ ਚਾਹੁੰਦੇ ਹਾਂ।
Jagbani ਪੰਜਾਬ ਕੇਸਰੀ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਕੁਝ ਹੀ ਦਿਨ ਪਹਿਲਾਂ ਥਰਟੀ ਫਸਟ ਨਾਈਟ ਤੇ ਦਿਲਜੀਤ ਦੋਸਾਂਝ, ਜੋ ਕਿ ਲੁਧਿਆਣਾ ਦੇ ਵਿੱਚ ਆਈ ਸੀ, ਦਿਲ ਇਲੂਮੀਨਾਟੀ ਟੂਰ ਹੈ ਜੋ ਲੁਧਿਆਣਾ ਦੇ ਵਿੱਚ ਪਹੁੰਚਦਾ ਔਰ ਇੱਕ ਲਾਈਵ ਕਨਸਰਟ, ਸ਼ਾਨਦਾਰ ਲਾਈਵ ਕਨਸਰਟ ਹੁੰਦਾ ਹੈ। ਇਸ ਲਾਈਵ ਕਨਸਰਟ ਦੇ ਵਿੱਚ ਕੁਝ ਬੱਚੇ ਨੇ ਜਿਨ੍ਹਾਂ ਨੂੰ ਸਟੇਜ ਦੇ ਉੱਤੇ ਬੁਲਾਇਆ ਗਿਆ ਸੀ। ਅੱਜ ਉਹ ਉਹਨਾਂ ਬੱਚਿਆਂ ਦੇ ਵਿੱਚੋਂ ਇੱਕ ਬੱਚੇ ਦੇ ਨਾਲ ਤੁਹਾਨੂੰ ਮਿਲਾਵਾਂਗੇ, ਉਹਨਾਂ ਦੇ ਪਰਿਵਾਰ ਦੇ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਦਿਲਜੀਤ ਦੋਸਾਂਝ ਦਾ ਕਰੇਜ਼ ਹੈ ਇਸ ਵਕਤ ਦੁਨੀਆ ਦੇ ਉੱਤੇ ਬਿਲਕੁਲ ਛਾਇਆ ਹੋਇਆ ਹੈ ਔਰ ਦਿਲਜੀਤ ਦੋਸਾਂਝ ਨੂੰ ਲੋਕ ਹੈ ਜੋ ਇੱਕ ਝਲਕ ਪਾਣੀ ਉਹਨਾਂ ਦੀ ਚਾਹੁੰਦੇ ਨੇ ਔਰ ਇੱਕ ਅਜਿਹੇ ਬੱਚੇ ਦੇ ਨਾਲ ਮਿਲਾਵਾਂਗੇ ਜਿਹੜੇ ਕਿ ਦਿਲਜੀਤ ਦੋਸਾਂਝ ਨਾਲ ਮਿਲੇ ਨੇ। ਸੋ ਬਿਲਕੁਲ ਗੱਲਬਾਤ ਦੀ ਸ਼ੁਰੂਆਤ ਕਰਦੇ ਹਾਂ ਸਭ ਤੋਂ ਪਹਿਲਾਂ ਉਹਨਾਂ ਦੇ ਪਿਤਾ ਜੀ ਦੇ ਨਾਲ। ਜੀ ਸਰ, ਨਮਸਕਾਰ, ਕਿਵੇਂ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ।
ਸਤਿ ਸ਼੍ਰੀ ਅਕਾਲ ਜੀ। ਸੋ ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ ਤੇ ਥੋੜਾ ਜਿਹਾ ਥਰਟੀ ਫਸਟ ਨਾਈਟ ਦੇ ਬਾਰੇ ਦੱਸੋ, ਕਿਵੇਂ ਦਾ ਰਿਹਾ ਉਹ ਮਾਹੌਲ?
ਅਹ ਮੇਰਾ ਨਾਮ ਅਰਸ਼ਦੀਪ ਸਿੰਘ ਹੈ ਜੀ।
ਜੀ
ਅਹ ਅਸੀਂ ਮਾਡਲ ਟਾਊਨ ਐਕਸਟੈਂਸ਼ਨ ਦੇ ਵਿੱਚ ਰਹਿ ਰਹੇ ਹਾਂ ਤੇ ਬੱਚਿਆਂ ਨੇ ਥਰਟੀ ਫਸਟ ਨਾਈਟ ਦੀ ਜਿਹੜੀ ਦਿਲਜੀਤ ਭਾਈ ਦਾ ਕਨਸਰਟ ਸੀਗਾ, ਉਹਦੇ ਵਿੱਚ ਇਹਨਾਂ ਦੀ ਬਹੁਤ ਜ਼ਿਆਦਾ ਜ਼ਿੱਦ ਸੀ ਵੀ ਸਾਨੂੰ ਕਿਸੇ ਤਰੀਕੇ ਤੁਸੀਂ ਟਿਕਟਸ ਲੈ ਕੇ ਦਿਓ, ਸਾਨੂੰ ਸ਼ੋਅ ਦਿਖਾਓ।
ਜੀ ਜੀ ਜੀ
ਅਹ ਉਹ ਇਹਨਾਂ ਦੀ ਬੱਚਿਆਂ ਦੀ ਮੈਨੀਫੈਸਟੇਸ਼ਨ ਕਹਿ ਲਓ ਜਾਂ ਇਹਨਾਂ ਦੀ ਜ਼ਿੱਦ ਕਹਿ ਲਓ, ਉਹਦੇ ਵਿੱਚ ਸਾਨੂੰ ਟਿਕਟਸ ਵੀ ਅਸੀਂ ਬਹੁਤ ਪਹਿਲਾਂ ਤੋਂ ਜਿਵੇਂ ਬੈਠੇ ਹੋਏ ਸੀ, ਬਹੁਤ ਵੇਟ ਕਰ ਰਹੇ ਸੀ ਚੰਡੀਗੜ੍ਹ ਵਾਲਾ ਸ਼ੋਅ ਇਸ ਕਰਕੇ ਨਹੀਂ ਦੇਖ ਸਕੇ ਕਿਉਂਕਿ ਬੱਚਿਆਂ ਦੇ ਐਗਜ਼ਾਮ ਸੀ ਉਦੋਂ ਤੇ ਅਸੀਂ ਜਾ ਨਹੀਂ ਸਕੇ, ਤੇ ਸਾਨੂੰ ਇਸ ਕਰਕੇ ਫਿਰ ਇਹ ਉਸ ਤੋਂ ਬਾਅਦ ਜਦੋਂ ਚੰਡੀਗੜ੍ਹ ਦੇ ਸ਼ੋਅ ਤੋਂ ਬਾਅਦ ਥੋੜ੍ਹੀ ਜਿਹੀ ਵਿੱਚ ਅਨਾਉਂਸਮੈਂਟ ਦੀਆਂ ਅਫਵਾਹਾਂ ਆਉਣੀਆਂ ਸ਼ੁਰੂ ਹੋ ਗਈਆਂ ਸੀ, ਉਦੋਂ ਹੀ ਸਾਡੇ ਪਿੱਛੇ ਬੱਚੇ ਬਹੁਤ ਫੋਲੋ ਕਰਨ ਲੱਗ ਪਏ ਸੀ ਕਿ ਨਹੀਂ ਜੀ, ਸਾਨੂੰ ਤਾਂ ਕਿਸੇ ਵੀ ਤਰੀਕੇ ਜੋ ਵੀ ਹੋਏਗਾ ਸਾਨੂੰ ਕਰਵਾ ਕੇ ਦਿਓ।
ਜੀ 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 ਜੀ
ਅਸੀਂ ਬਸ ਵੇਟ ਕਰ ਰਹੇ ਸੀ ਕਿ ਕਿਸੇ ਤਰੀਕੇ ਜਿਸ ਦਿਨ ਵੀ ਟਿਕਟਸ ਅਨਾਉਂਸ ਹੋਣ। ਟਿਕਟਸ ਅਨਾਉਂਸ ਹੋਈਆਂ, ਟਿਕਟਸ ਮਿਲ ਗਈਆਂ ਸਾਨੂੰ ਬੜੇ ਮਤਲਬ ਬੜੀ ਗੁਰੂ ਸਾਹਿਬ ਦੀ ਮਿਹਰ ਰਹੀ ਵੀ ਪਹਿਲੇ ਟਾਈਮ ਤੇ ਹੀ ਨਾਲ ਦੇ ਨਾਲ ਮਿਲ ਗਈਆਂ ਸਾਨੂੰ।
ਜੀ ਜੀ
ਬਹੁਤ ਜ਼ਿਆਦਾ ਕੋਈ ਬਾਹਰੋਂ ਨਹੀਂ ਲੈਣੀ ਪਈ ਹੈ, ਕੋਈ ਵੇਟ ਨਹੀਂ ਕਰਨੀ ਪਈ ਸਾਨੂੰ, ਆਰਾਮ ਨਾਲ ਟਿਕਟਸ ਮਿਲ ਗਈਆਂ।
ਬਿਲਕੁਲ
ਉਹ ਫਿਰ ਉਹ ਟਿਕਟਸ ਤੋਂ ਬਾਅਦ ਫਿਰ ਇਹਨਾਂ ਦਾ ਇਹਨਾਂ ਨੇ ਫਿਰ ਸਾਨੂੰ ਵੀ ਸਾਨੂੰ ਤਿਆਰ ਕਰਵਾ ਕੇ ਲੈ ਕੇ ਜਾਓ ਜੀ, ਅਸੀਂ ਪੂਰਾ ਡਰੈਸ ਵਗੈਰਾ ਪਾ ਕੇ ਜਾਣੀ ਹੈ।
ਜੀ, ਬਿਲਕੁਲ।
ਉਹ ਫਿਰ ਠੰਡ ਕਰਕੇ ਅਸੀਂ ਉਹਨਾਂ ਨੂੰ ਕੁੜਤਾ ਚਾਦਰਾ ਨਹੀਂ ਪਵਾ ਪਵਾਇਆ, ਬਟ ਇਹਨਾਂ ਵਾਸਤੇ ਫਿਰ ਸਵੈਟ ਸ਼ਰਟਸ ਅਸੀਂ ਡਿਜ਼ਾਈਨ ਕਰਾਈਆਂ ਜਿਹੜੀਆਂ ਪੰਜਾਬੀ ਘਰ ਆ ਗਏ ਹੋਏ, ਜੋ ਦਿਲਜੀਤ ਭਾਜੀ ਦਾ ਸੀਗਾ ਉਹ ਪੰਜਾਬੀ ਆ ਗਏ ਹੋਏ ਕਹਿ ਰਹੇ ਸੀ, ਘਰ ਆ ਗਏ, ਉਹ ਫਿਰ ਸਪੈਸ਼ਲ ਡਿਜ਼ਾਈਨ ਕਰਵਾ ਕੇ ਇਹਨਾਂ ਨੂੰ ਸਵੈਟ ਸ਼ਰਟਸ ਇਹਨਾਂ ਦੀਆਂ ਇਹਨਾਂ ਨੂੰ ਬਣਵਾ ਕੇ ਦਿੱਤੀਆਂ।
ਕੁੜਤਾ ਚਾਦਰਾ ਨਹੀਂ। ਜੀ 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 ਬਿਲਕੁਲ।
ਫਿਰ ਇਹ ਨਾਲ ਪਿੱਛੇ ਇਹਨਾਂ ਦਾ ਬੌਰਨ ਟੂ ਸ਼ਾਈਨ ਇਹਨਾਂ ਨੂੰ।
ਜੀ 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 ਬਿਲਕੁਲ ਬੌਂਡ। ਬਿਲਕੁਲ, ਜਿਵੇਂ ਦਿਲਜੀਤ ਦੋਸਾਂਝ ਜੀ ਜੋ ਦੁਨੀਆ ਦੇ ਵਿੱਚ ਕਾਫੀ ਜ਼ਿਆਦਾ ਛਾਏ ਹੋਏ ਨੇ, ਲੋਕ ਉਹਨਾਂ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਨੇ, ਉਹਨਾਂ ਨੂੰ ਪਸੰਦ ਕਰਦੇ ਨੇ। ਕਿਵੇਂ ਦਾ ਲੱਗਿਆ ਜਦ ਉਹਨਾਂ ਨੇ ਸਟੇਜ ਦੇ ਉੱਤੇ ਬੁਲਾਇਆ, ਇੰਨਾ ਪਿਆਰ ਦਿੱਤਾ, ਉਹ ਮਾਹੌਲ, ਉਹ ਐਨਵਾਇਰਮੈਂਟ ਦੇ ਵਿੱਚ ਵਾਈਬ ਕਿੱਦਾਂ ਦੀ ਸੀ?
ਅਸੀਂ ਮੈਂ ਤਾਂ ਪਰਸਨਲੀ ਬੱਚਿਆਂ ਨੂੰ ਸੰਭਾਲਣ ਮਤਲਬ ਥੋੜ੍ਹਾ ਜਿਹਾ ਹੀ ਸੀ ਕਿ ਬੱਚਿਆਂ ਨੂੰ ਧੱਕਾ ਨਾ ਲੱਗੇ ਜਾਂ ਕੋਈ ਇਸ ਤਰ੍ਹਾਂ ਅਵੋਇਡ ਕਰ ਰਿਹਾ ਸੀ, ਔਰ ਇਹਨਾਂ ਨੂੰ ਮੈਂ ਚੁੱਕਿਆ ਹੋਇਆ ਸੀ ਦੋਨਾਂ ਨੂੰ।
ਜੀ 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 ਬਿਲਕੁਲ। ਹੂੰ ਜੀ
ਪਹਿਲਾਂ ਇਹਨੂੰ ਚੁੱਕਿਆ ਸੀ ਇਹ ਤੇ ਇਹਦੇ ਨਾਲ ਦਿਲਜੀਤ ਭਾਜੀ ਦੇ ਇਸ਼ਾਰੇ ਮਤਲਬ ਪ੍ਰੋਪਰ ਉਹਨਾਂ ਨੇ ਸਲੂਟ ਕੀਤਾ, ਪੱਗ ਬੰਨੀ ਦੇਖ ਕੇ ਇਹਦੀ ਤੁਰਲੇ ਵਾਲੀ ਸਲੂਟ ਕੀਤਾ, ਹਾਰਟ ਵਗੈਰਾ ਬਣਾ ਕੇ ਇਹਦੇ ਨਾਲ ਗੱਲਬਾਤ ਕਰਕੇ ਮਤਲਬ ਜਿਸ ਤਰ੍ਹਾਂ ਗਏ, ਫਿਰ ਦੂਸਰੀ ਸਾਈਡ ਚਲੇ ਗਏ।
ਜੀ ਜੀ
ਫਿਰ ਮੈਂ ਦੂਸਰੇ ਬੇਟੇ ਨੂੰ ਚੁੱਕਿਆ ਵੀ ਤੁਸੀਂ ਵੀ ਉੱਪਰ ਰਸ਼ ਦੇ ਵਿੱਚ ਵੀ ਦੇਖ ਲਓ।
ਜੀ
ਸਾਡੀ ਕੋਈ ਇੰਟੈਂਸ਼ਨ ਨਹੀਂ ਸੀ ਇਸ ਤਰ੍ਹਾਂ ਦੀ ਕਿ ਭਾਜੀ ਨੂੰ ਵੀ ਇਹ ਸਟੇਜ ਤੇ ਹੀ ਭੇਜਣਾ, ਵੀ ਸਟੇਜ ਤੇ ਚਲੇ ਬੁਲਾ ਲੈਣੀ ਜਾਂ ਕੁਛ ਹੈ।
ਵੀ ਸਟੇਜ ਤੇ ਬੁਲਾਓ। ਜੀ ਜੀ ਜੀ
ਅਸੀਂ ਮੈਂ ਤਾਂ ਇਹ ਨਾਰਮਲੀ ਇਹਨਾਂ ਨੂੰ ਇਸ ਤਰ੍ਹਾਂ ਚੁੱਕਿਆ ਕਿ ਤੁਸੀਂ ਆਪਣਾ ਦੇਖ ਲਓ ਦਿਲਜੀਤ ਭਾਜੀ ਨੂੰ, ਬਹੁਤ ਨੇੜਿਓਂ ਦੇਖ ਖੜੇ ਸੀ ਅਸੀਂ, ਬੜੇ ਅੱਗੇ ਖੜੇ ਸੀ ਫੈਨ ਪਿਟ ਦੇ ਵਿੱਚ, ਬਟ ਆਰਾਮ ਨਾਲ ਤੁਸੀਂ ਦੇਖ ਲਓ।
ਬਿਲਕੁਲ ਬਿਲਕੁਲ। ਜੀ
ਉਹਦੇ ਵਿੱਚ ਫਿਰ ਇਹਨੂੰ ਉਹ ਦੁਬਾਰਾ ਵਾਪਸ ਆਏ ਦਿਲਜੀਤ ਭਾਜੀ, ਤਾਂ ਉਹਨਾਂ ਨੇ ਫਿਰ ਇਹਨੂੰ ਕਹਿੰਦੇ ਕਹਿੰਦੇ ਤੇਰੇ ਯਾਰ ਚਿਹਰੇ ਤੇ ਨਾ ਮਤਲਬ ਮੈਂ ਬੜੀ ਦੇਰ ਤੋਂ ਦੇਖ ਰਿਹਾ, ਬੜਾ ਤੂੰ ਇਹਨੂੰ ਇੰਜੋਏ ਕਰ ਰਿਹਾ ਮੂਮੈਂਟ ਨੂੰ, ਤੂੰ ਮੇਰੇ ਕੋਲ ਉੱਪਰ ਆ, ਤੇਰੇ ਬੜਾ ਚਾਅ ਹੈਗਾ ਤੇਰੇ ਮੂੰਹ ਤੇ।
ਬਿਲਕੁਲ ਬਿਲਕੁਲ। ਜੀ ਜੀ
ਫਿਰ ਇਹਨੂੰ ਉੱਪਰ ਬੁਲਾ ਕੇ ਫਿਰ ਉਹਨਾਂ ਨੇ ਦਿਲਜੀਤ ਭਾਜੀ ਨੇ ਇਹਨੂੰ ਡਾਂਸ ਵੀ ਕਰਵਾਇਆ ਤੇ ਨਾਲ ਜੈਕਟ ਵੀ ਗਿਫਟ ਕੀਤੀ।
ਬਿਲਕੁਲ ਬਿਲਕੁਲ।
ਅਸੀਂ ਪਰਸਨਲੀ ਦਿਲਜੀਤ ਭਾਜੀ ਨੂੰ ਉਦੋਂ ਤੋਂ ਦੇਖ ਰਹੇ ਹਾਂ ਜਦੋਂ ਹਰਕ੍ਰਿਸ਼ਨ ਪਬਲਿਕ ਸਕੂਲ ਇੱਥੇ ਪੜ੍ਹਦੇ ਸੀ, ਉਦੋਂ ਦੇ ਅਸੀਂ ਉਹਨਾਂ ਨੂੰ ਦੇਖਿਆ, ਉਹਨਾਂ ਦੀ ਜਰਨੀ ਸਾਡੇ ਅੱਗੇ ਦੀ, ਦੀ ਲੁਧਿਆਣੇ ਦੀ ਸਾਹਮਣੇ ਦੇਖ ਕੇ ਨਿਕਲੇ ਹਾਂ।
ਜੀ ਜੀ
ਤੇ ਇਹ ਹੁਣ ਜਨਰੇਸ਼ਨ, ਸਾਡੇ ਵਾਲੀ ਜਨਰੇਸ਼ਨ, ਅਗਲੀ ਜਨਰੇਸ਼ਨ ਵੀ ਉਹਨਾਂ ਨੂੰ ਇੰਨਾ ਲਾਈਕ ਕਰਦੀ ਆ ਤੇ ਹੋਰ ਖੁਸ਼ੀ ਜ਼ਿਆਦਾ ਹੁੰਦੀ ਹੈ ਇਸ ਚੀਜ਼ ਨੂੰ।
ਹੋਰ ਖੁਸ਼ੀ ਜ਼ਿਆਦਾ ਹੁੰਦੀ। ਸੋ ਬਿਲਕੁਲ ਸਭ ਤੋਂ ਪਹਿਲਾਂ ਤੁਹਾਡੇ ਨਾਲ ਹੁਣ ਗੱਲ ਕਰਾਂਗੇ, ਕਿਵੇਂ ਦਾ ਲੱਗਿਆ ਜਦੋਂ ਤੁਹਾਨੂੰ ਜੈਕਟ ਦਿੱਤੀ ਹੈ? ਸਭ ਤੋਂ ਪਹਿਲਾਂ ਆਪਣਾ ਨਾਮ ਦੱਸਿਓ।
ਮੇਰਾ ਨਾਮ ਹੈ ਸੁਕਰਤ ਸਿੰਘ ਤੇ ਮੈਨੂੰ ਉਸ ਟਾਈਮ ਤੇ ਕੁਝ ਸਮਝ ਹੀ ਨਹੀਂ ਆ ਰਿਹਾ ਸੀ ਕਿ ਹੋ ਵੀ ਗਿਆ, ਮਤਲਬ ਉਹ ਹੀ ਨਹੀਂ ਹੋ ਪਾ ਰਿਹਾ ਸੀ ਬਿਲੀਫ।
ਜੀ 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 ਬਲੀਵ ਨਹੀਂ ਹੋ ਪਾ ਰਿਹਾ ਸੀਗਾ। ਜਦੋਂ ਉਹਨਾਂ ਨੇ ਸਟੇਜ ਤੇ ਬੁਲਾਇਆ, ਤੁਸੀਂ ਉਹਨਾਂ ਨੂੰ ਅ, ਜਦ ਮਿਲੇ, ਉਹ ਮੂਵਮੈਂਟ ਕਿੱਦਾਂ ਦੀ ਸੀਗੀ? ਉਹ ਚੀਜ਼ ਯਾਦ ਆਂਦੀ ਹੈ ਬਾਰ-ਬਾਰ?
ਹਾਂਜੀ, ਆਂਦੀ ਤਾਂ ਹੈ ਬਹੁਤ ਵਾਰ।
ਜੀ
ਤੇ ਮੈਂ ਜਦੋਂ ਮਤਲਬ ਡਾਂਸ ਕਰ ਰਿਹਾ ਸੀ ਤੇ ਮੈਂ ਮੈਂ ਬਹੁਤ ਉਹ ਸੀਗਾ ਸ਼ੌਕ ਵਿੱਚ, ਮਤਲਬ ਉਹ ਮੇਰਾ ਕੰਮ ਹੀ ਨਹੀਂ ਕਰ ਰਿਹਾ ਸੀ, ਕੁਛ ਹੋਰ ਹੀ ਸਮਝ ਹੀ ਨਹੀਂ ਆ ਰਿਹਾ ਸੀ ਹੋ।
ਜੀ ਜੀ ਅ, ਖੁਸ਼ੀ ਬਹੁਤ ਜ਼ਿਆਦਾ ਹੋ ਗਈ ਹੋਣੀ ਉਸ ਵਕਤ।
ਹਾਂਜੀ।
ਜੀ ਅ, ਸੋ ਅ, ਜੋ ਤੁਸੀਂ ਤਿਆਰੀਆਂ ਕੀਤੀਆਂ, ਜ਼ਿੱਦ ਪਏ ਹੋਏ ਸੀ ਤੁਸੀਂ ਜਾਣ ਦੀ, ਅ, ਇੰਨਾ ਪਸੰਦ ਕਿਉਂ ਕਰਦੇ ਹੋ? ਕੀ ਖਾਸ ਗੱਲ ਲੱਗਦੀ ਹੈ?
ਉਹ- ਉਹਦੇ ਸੌਂਗਸ ਤੇ ਉਹਦਾ ਸਟਾਈਲ ਤੇ ਉਹ ਉਹਦੀ
ਜੀ ਤੇ ਹੁਣ ਤਾਂ ਜੈਕਟ ਤੁਹਾਨੂੰ ਮਿਲ ਗਈ, ਸਟਾਈਲ ਉਹਨਾਂ ਦਾ, ਹੁਣ ਤੁਸੀਂ ਅ, ਖੁਦ ਉਸ ਤਰ੍ਹਾਂ ਦੇ ਬਣ ਸਕਦੇ ਹੋ।
ਹਾਂਜੀ, ਕੋਸ਼ਿਸ਼ ਤਾਂ ਪੂਰੀ ਹੈ।
ਜੀ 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 ਅੱਛਾ, ਕੋਈ ਫੇਵਰਟ ਗਾਣਾ ਜਿਹੜਾ ਤੁਹਾਨੂੰ ਉਹਨਾਂ ਦਾ ਪਸੰਦ ਲੱਗਦਾ ਹੋਵੇ?
ਸਾਰੇ ਹੀ ਅੱਛੇ ਹੈ, ਬਹੁਤ ਸਾਰੇ ਅੱਛੇ।
ਜੀ ਅੱਛਾ, ਅ, ਤੇ ਅ, ਤੁਸੀਂ ਅ, ਜਿਵੇਂ ਪਾਪਾ ਨੇ ਤੁਹਾਡੇ ਦੱਸਿਆ ਕਿ ਤੁਸੀਂ ਤਿਆਰ ਹੋ ਕੇ ਗਏ ਸੀ, ਅ, ਪੱਗਾਂ ਤੁਰਲੇ ਵਾਲੀਆਂ ਸਜਾ ਕੇ ਗਏ ਸੀ, ਅ, ਕਿਹਨਾਂ ਨੇ ਬੰਨੀਆਂ ਸੀ ਉਹ ਪੱਗਾਂ?
ਉਹ ਬਣਵਾਈ ਸੀ ਬਾਹਰੋਂ।
ਜੀ ਅੱਛਾ, ਤੇ ਅ, ਕੱਪੜਿਆਂ ਦਾ ਆਈਡੀਆ ਕਿਵੇਂ ਆਇਆ ਕਿ ਇਹੀ ਵਾਲੇ ਪਾਣੇ ਆ ਜਾਂ ਇਹੀ ਤਿਆਰ ਕਰਵਾਣੇ ਆ?
ਪਹਿਲਾਂ ਤਾਂ ਅਸੀਂ ਅ, ਉਹੀ ਕਿਹਾ ਸੀ ਕਿ ਪੂਰਾ ਹੀ ਉਹ ਉਹ ਸਭ ਕੁੜਤਾ ਉਹ ਕਰਨਾ ਹੈ।
ਜੀ
ਫਿਰ ਵੱਡੇ ਪਾਪਾ ਨੇ ਕਿਹਾ ਕਿ ਅ, ਠੰਡ ਬਹੁਤ ਹੈ, ਇਸ ਲਈ ਤੁਸੀਂ ਸਵੈਟ ਸ਼ਰਟਸ ਪਾ ਲਓ, ਤੇ ਫਿਰ ਅਸੀਂ ਉਹ ਡਿਜ਼ਾਈਨ ਕਰਵਾ ਲਿੱਤੀ।
ਜੀ ਫਿਰ ਸਪੈਸ਼ਲ ਡਿਜ਼ਾਈਨ ਕਰਵਾਈਆਂ। ਅੱਛਾ, ਆਈਡੀਆ ਕਿਹਦਾ ਸੀ ਸਪੈਸ਼ਲ ਡਿਜ਼ਾਈਨ ਜੋ ਪੰਜਾਬੀ ਘਰ ਆ ਕੋਈ ਲਿਖਵਾਉਣ ਦਾ?
ਵੱਡੇ ਪਾਪਾ ਦਾ, ਕਿ ਉਹਨਾਂ ਨੇ ਪ- ਅ, ਉਹਨਾਂ ਨੇ ਪਹਿਲਾਂ ਮਨਾ ਕਰ ਦਿੱਤਾ ਨਾ ਕਿ ਕੁੜਤਾ ਨਹੀਂ ਪਾਣਾ, ਤੇ ਫਿਰ ਉਹਨਾਂ ਨੇ ਕਿਹਾ ਸਵੈਟ ਸ਼ਰਟ ਪਾ ਲਓ, ਠੀਕ ਵੀ ਰਹਿੰਦੀ ਹੈ।
ਅੱਛਾ, ਬਿਲਕੁਲ ਬਿਲਕੁਲ ਬਿਲਕੁਲ। ਜੀ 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 ਅ, ਸੋ ਅ, ਤੁਹਾਨੂੰ ਕਿਵੇਂ ਦਾ ਲੱਗਿਆ ਜਦ ਅ, ਪਰਿਵਾਰ ਦੇ ਸਦੱਸਿਆ ਇੱਕ ਵੱਡੇ ਸੁਪਰਸਟਾਰ, ਮੈਗਾ ਸਟਾਰ ਦੇ ਨਾਲ ਖੜੇ ਸੀ?
ਪਹਿਲੇ ਤਾਂ ਕੁਝ ਪਤਾ ਹੀ ਨਹੀਂ ਲੱਗਿਆ ਕਿ ਹੋ ਕੀ ਗਿਆ ਇੱਕਦਮ ਤੋਂ, ਜਿਵੇਂ ਬੁਲਾਇਆ ਸਟੇਜ ਤੇ, ਫਿਰ ਜਦੋਂ ਬੁਲਾਇਆ, ਪ੍ਰੋਸੈਸ ਕੀਤਾ, ਬਸ ਉਹੀ ਮੈਨੀਫੈਸਟੇਸ਼ਨ ਦੀ ਪਾਵਰ ਕਹਿ ਲਓ।
ਜੀ ਬਿਲਕੁਲ ਬਿਲਕੁਲ। ਜੀ ਬਿਲਕੁਲ ਬਿਲਕੁਲ। ਜੀ ਅ, ਸੋ ਅ, ਜਿਵੇਂ ਦਿਲਜੀਤ ਦੋਸਾਂਝ ਜੀ ਅ, ਉਸ ਵਕਤ ਗਾਣਾ ਗਾ ਰਹੇ ਸੀ, ਇੱਕਦਮ ਅਚਾਨਕ ਗਾਣਾ ਰੋਕ ਕੇ ਉਹਨਾਂ ਨੇ ਬੁਲਾਇਆ, ਬਲੀਵ ਹੋ ਰਿਹਾ ਪਿਆ ਸੀ ਉਸ ਵਕਤ ਜਾਂ ਫਿਰ ਇੱਕ ਡ੍ਰੀਮ ਲੱਗ ਰਿਹਾ ਸੀ?
ਬਿਲਕੁਲ ਡ੍ਰੀਮ ਲੱਗ ਰਿਹਾ ਸੀ, ਬਿਲਕੁਲ ਬਿਲੀਵ ਨਹੀਂ ਹੋ ਰਿਹਾ ਸੀ।
ਜੀ
ਐਕਚੁਅਲੀ ਮੈਂ ਥੋੜਾ ਅੱਗੇ ਸੀ ਨਾ, ਤਾਂ ਮੈਨੂੰ ਲੱਗਿਆ ਨਹੀਂ ਸੀ ਕਿ ਇਹਨੂੰ ਹੀ ਬੁਲਾਇਆ ਹੈ।
ਬੁਲਾਣਗੇ।
ਫਿਰ ਜਦੋਂ ਦੇਖਿਆ ਇਹਨੂੰ ਬੁਲਾਇਆ, ਬਸ ਫਿਰ ਤਾਂ ਇੰਨੀ ਖੁਸ਼ੀ ਸੀ।
ਜੀ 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 ਅ, ਸੋ ਬਿਲਕੁਲ ਅ, ਜੋ ਅ, ਬੁਲਾਇਆ ਜਦੋਂ ਤੁਹਾਡੇ ਬ੍ਰਦਰ ਨੂੰ ਅ, ਤੇ ਤੁਸੀਂ ਉਸ ਵਕਤ ਕੀ ਰਿਐਕਸ਼ਨ ਸੀ ਤੁਹਾਡਾ?
ਪਹਿਲੇ ਜਦੋਂ ਮੈਂ ਜਾ ਰਿਹਾ ਸੀ, ਉਹਨੇ ਮੈਨੂੰ ਵੀ ਬੁਲਾਇਆ ਸੀ, ਤਾਂ ਕਰਾਊਡ ਨੇ ਮੇਰੀ ਪ- ਪੱਗ ਉਤਾਰਤੀ ਖਿੱਚ ਖਿੱਚ ਕੇ।
ਅੱਛਾ
ਫਿਰ ਮੈਂ ਰੋਣ ਲੱਗ ਗਿਆ ਸੀ। ਜਦੋਂ ਮੈਂ ਦੇਖਿਆ ਇਹਨੂੰ ਜੈਕਟ ਮਿਲੀ, ਫਿਰ ਮੈਂ ਬਹੁਤ ਖੁਸ਼ ਹੋਇਆ ਸੀ।
ਜੀ ਅ, ਸੋ ਜੈਕਟ ਤੁਹਾਨੂੰ ਕਿਸੇ ਨੇ ਕਿਹਾ ਨਹੀਂ ਕਿ ਜੈਕਟ ਮੈਨੂੰ ਦੇ ਦਿਓ, ਜਾਂ ਫਿਰ ਕਿਸੇ ਨੇ ਤੁਹਾਨੂੰ ਡਿਮਾਂਡ ਨਹੀਂ ਕੀਤੀ ਕਿ ਜੈਕਟ ਨਾਲ ਅ, ਸਾਨੂੰ ਫੋਟੋ ਕਰਾ ਲੈਣ ਦਿਓ?
ਫੋਟੋ ਕਰਵਾਉਣ ਤੇ ਤਾਂ ਸਭ ਅ, ਬਹੁਤ ਲੋਕਾਂ ਨੇ ਕਿਹਾ ਹੈ, ਮਜ਼ਾਕ ਵਿੱਚ ਤਾਂ ਸਭ ਵੀ ਕਹਿ ਰਹੇ ਸੀ ਕਿ ਹਾਫ ਹਾਫ ਕਰ ਲੈਣਾ ਜੈਕਟ।
ਜੀ ਅੱਛਾ, ਅ, ਤਾਂ ਫਿਰ ਕਿਵੇਂ ਦਾ ਲੱਗਦਾ ਵਾ ਇੱਕ ਮੂਵਮੈਂਟ ਜਦੋਂ ਇੱਕ ਐਡਾ ਵੱਡਾ ਮੈਗਾ ਸਟਾਰ ਆਪਣੇ ਖੁਦ ਦੇ ਪਾਏ ਹੋਏ ਕੱਪੜੇ ਉਤਾਰ ਕੇ ਤੁਹਾਨੂੰ ਐਜ਼ ਏ ਗਿਫਟ ਦਿੰਦਾ ਵਾ, ਕਿਵੇਂ ਦਾ ਲੱਗਿਆ?
ਫੀਲ ਹੀ ਨਹੀਂ ਹੋ ਰਿਹਾ ਸੀ, ਕੁਝ ਸਮਝ ਹੀ ਨਹੀਂ ਆ ਰਿਹਾ ਸੀ, ਡ੍ਰੀਮ ਲੱਗ ਰਿਹਾ ਸੀ, ਡ੍ਰੀਮ ਵੀ ਨਹੀਂ ਲੱਗ ਰਿਹਾ ਸੀ, ਇੰਨਾ ਉਹ ਸੀਗਾ।
ਅੱਛਾ, ਹੁਣ ਜੋ ਦੁਬਾਰਾ ਕੋਈ ਜੇ ਟੂਰ ਇੰਡੀਆ ਦੇ ਵਿੱਚ ਉਹਨਾਂ ਦਾ ਆਊਗਾ, ਦੇਖਣ ਜਾਓਗੇ ਹੁਣ?
ਉਹ ਹਮੇਸ਼ਾ।
ਜੀ, ਹਮੇਸ਼ਾ ਜਾਓਗੇ। ਅੱਛਾ, ਤੇ ਇਸ ਵਾਰ ਅ, ਕੀ ਨਵਾਂ ਸੋਚਿਆ ਵਾ ਜੇ, ਕਿ- ਕਿਵੇਂ ਦਾ ਕਰਕੇ ਜਾਓਗੇ ਤਿਆਰੀ?
ਇਸ ਵਾਰ ਤਾਂ ਅਸੀਂ ਉਹ ਪੂਰਾ ਕੁੜਤਾ ਪਾ ਕੇ ਜਾਵਾਂਗੇ, ਤੁਰਲੇ ਵਾਲੀ ਪੱਗ ਸਜਾ ਕੇ ਜਾਵਾਂਗੇ।
ਅੱਛਾ ਅੱਛਾ ਉਹਨਾਂ ਦੀਆਂ ਮੂਵੀਜ਼ ਵੀ ਦੇਖਦੇ ਹੋ?
ਕੋਈ ਫੇਵਰਟ ਮੂਵੀ ਦੱਸੋ ਉਹਨਾਂ ਦੀ।
ਹੌਸਲਾ ਰੱਖ।
ਜੀ, ਅ, ਤੇ ਅ, ਜੋ ਕੋਈ ਗੀਤ ਜਿਹੜਾ ਤੁਹਾਨੂੰ ਫੇਵਰਟ ਲੱਗਦਾ ਹੋਵੇ, ਉਹਦੀਆਂ ਦੋ ਲਾਈਨਾਂ ਸੁਣਾਓਗੇ?
ਸਾਰੇ ਹੀ ਅੱਛੇ ਹੈ।
ਸਾਰੇ ਹੀ ਅੱਛੇ ਹੈ। ਅੱਛਾ, ਕੋਈ ਵੀ ਦੋ ਲਾਈਨਾਂ ਤੁਸੀਂ ਤਿੰਨੋਂ ਜਣੇ ਸੁਣਾਓਗੇ?
I don't care
ਦੁਨੀਆ ਕੀ ਬੋਲਦੀ, ਮੈਂ ਤਾਂ ਦੇਣਾ ਹੈ ਜਵਾਬ ਮੇਰੀ ਮਾਂ ਨੂੰ। ਮੈਂ ਕਰਦਾ ਭਲਾਈ ਫਿਰਦਾ, ਭਲਾਈ ਫਿਰਦਾ ਤੇ ਕਈ ਮੂੰਹ ਚੱਕੀ ਫਿਰਦੇ ਥਾਂ ਨੂੰ ਮੈਂ ਕਰਦਾ ਭਲਾਈ ਫਿਰਦਾ।
ਸੋ ਬਿਲਕੁਲ ਅ, ਜੋ ਬੱਚਿਆਂ ਨਾਲ ਗੱਲਬਾਤ ਕੀਤੀ ਹੈ, ਦਿਲਜੀਤ ਦੋਸਾਂਝ ਦੇ ਲਾਈਵ ਕਨਸਰਟ ਦੇ ਵਿੱਚ ਇਹਨਾਂ ਨੂੰ ਜੋ ਜੈਕਟ ਹੈ, ਸਪੈਸ਼ਲ ਸਟੇਜ ਦੇ ਉੱਤੇ ਬੁਲਾ ਕੇ ਦਿਲਜੀਤ ਜੀ ਦੋਸਾਂਝ ਨੇ ਇਹਨਾਂ ਨੂੰ ਐਜ਼ ਅ ਗਿਫਟ ਦਿੱਤੀ ਸੀ। ਸੋ ਬਿਲਕੁਲ ਅ, ਜੋ ਉਹਨਾਂ ਦੇ ਫਾਦਰ ਸਾਹਿਬ ਦੇ ਨਾਲ ਗੱਲਬਾਤ ਕਰਦੇ ਹਾਂ ਜੀ, ਆਉਣ ਵਾਲੇ ਦਿਨਾਂ ਦੇ ਵਿੱਚ ਜੇ ਦੁਬਾਰਾ ਕਨਸਰਟਸ ਹੁੰਦੇ ਨੇ ਤਾਂ ਜ਼ਰੂਰ ਪ- ਹਿੱਸਾ ਲਓਗੇ?
ਜਦੋਂ ਇੱਕ ਵਾਰੀ ਉੱਥੇ ਸੀਗੇ ਉਦੋਂ ਤਾਂ ਲੱਗਿਆ ਕਿ ਬਹੁਤ ਜ਼ਿਆਦਾ ਰਸ਼ ਹੁੰਦਾ ਵੀ ਇਹ ਵੱਸ ਦੀ ਗੱਲ ਨਹੀਂ, ਬਟ ਹੁਣ ਜਦੋਂ ਦੇ ਅਸੀਂ ਆਏ ਹਾਂ ਬਾਹਰ, ਉਦੋਂ ਦੇ ਅਸੀਂ ਨਹੀਂ ਅਬਜ਼ੌਰਬ ਕਰ ਪਾ ਰਹੇ ਵੀ ਇੰਨਾ ਕੁ ਸਾਡੇ ਦਿਮਾਗ ਤੇ ਵੀ ਉਹ ਚੀਜ਼ ਘਰ ਕਰ ਚੁੱਕੀ।
ਜੀ
ਹੁਣ ਇਹੀ ਲੱਗਦਾ ਕਿ ਨਹੀਂ ਯਾਰ, ਦੁਬਾਰਾ ਫਿਰ ਜਾਵਾਂਗੇ, ਜ਼ਰੂਰ ਜਾਵਾਂਗੇ। ਇਹ ਇਨਫੈਕਟ ਥਰਟੀਅਥ ਤੱਕ ਕਿਸਾਨ ਅੰਦੋਲਨ ਕਰਕੇ ਕਿਸਾਨਾਂ ਨੇ ਬੰਦ ਕਰ ਰੱਖਿਆ ਸੀ ਇਹਨਾਂ, ਇਹ ਦਿੱਲੀ ਸੀਗੇ ਸਾਰੇ ਲੋਕ।
ਜੀ। ਅੱਛਾ ਜੀ।
ਇਹ ਥਰਟੀਅਥ ਨੂੰ ਇਹਨਾਂ ਦੀ ਟ੍ਰੇਨ ਦੀ ਟਿਕਟ ਸੀ ਵਾਪਸੀ ਦੀ, ਬਟ ਇਹ ਉਹ ਟ੍ਰੇਨਸ ਕੈਂਸਲ ਹੋ ਗਈਆਂ, ਸਭ ਕੁਝ ਹੋ ਗਿਆ।
ਹੂੰ
ਇਹਨਾਂ ਨੂੰ ਅਸੀਂ ਇਹਨਾਂ ਨੇ ਉੱਥੋਂ ਇੰਨੀ ਜ਼ਿੱਦ ਕਰ ਕਰਕੇ ਵੀ ਸਾਨੂੰ ਕਿਸੇ ਤਰੀਕੇ, ਇਹਨਾਂ ਨੂੰ ਸਿਰਫ ਇਹੀ ਦੇਖ ਰਹੇ ਸੀ ਕਿ ਸਾਡੀ ਟ੍ਰੇਨ ਕਿਸੇ ਤਰੀਕੇ ਸਾਨੂੰ ਪਹੁੰਚਾ ਦਿਓ।
ਓਕੇ। ਜੀ ਜੀ ਜੀ।
ਇਹਨਾਂ ਨੂੰ ਟੈਕਸੀ ਕਰਵਾ ਕਰਵਾ ਕੇ ਰਾਤੀ ਦੋ ਵਜੇ ਸਾਡੇ ਕੋਲ ਪਹੁੰਚਿਆ ਥਰਟੀਅਥ ਨੂੰ।
ਅੱਛਾ ਜੀ।
ਇੰਨਾ ਜ਼ਿਆਦਾ ਮਤਲਬ ਇਹਨਾਂ ਨੂੰ ਕਰੇਜ਼ ਸੀ ਇੱਥੇ ਕਨਸਰਟ ਨੂੰ ਅਟੈਂਡ ਕਰਨ ਦਾ।
ਜੀ ਜੀ ਜੀ
ਅਸੀਂ ਕਹਿ ਰਹੇ ਸੀ ਵੀ ਨਹੀਂ ਕਰੋ, ਕੈਂਸਲ ਕਰਾ ਦਿੰਦੇ ਹਾਂ, ਕੁਝ ਕਰ ਦਿੰਦੇ ਹਾਂ, ਬਟ ਇਹ ਕਹਿੰਦੇ ਨਹੀਂ ਜੀ, ਅਸੀਂ ਤਾਂ ਆਉਣਾ ਹੀ ਆਉਣਾ, ਤੁਸੀਂ ਜਿਸ ਤਰ੍ਹਾਂ ਮਰਜ਼ੀ ਸਾਨੂੰ ਇੱਥੇ ਬੁਲਾਓ, ਭਾਵੇਂ ਤੁਹਾਨੂੰ ਆਪ ਆਉਣਾ ਪਵੇ ਲੈਣ ਤਾਂ ਲੈਣ ਆਓ, ਨਹੀਂ ਤਾਂ ਸਾਨੂੰ ਟੈਕਸੀ ਕਰਵਾ ਕੇ ਸਾਡੇ ਕੋਲੋਂ ਇੱਥੇ ਸਾਨੂੰ ਥਰਟੀਅਥ ਨੂੰ ਪਹੁੰਚਾਓ।
ਜੀ
ਇਹ ਫਿਰ ਸੈਕਿੰਡ ਥਰਟੀਅਥ ਨੂੰ ਰਾਤੀ ਦੋ ਵਜੇ ਸਾਡੇ ਕੋਲ ਪਹੁੰਚੇ ਆ ਦਿੱਲੀੋਂ।
ਜੀ
ਇਹਨਾਂ ਨੂੰ ਇੰਨਾ ਕੁ ਜ਼ਿਆਦਾ ਐਕਸਾਈਟਮੈਂਟ ਸੀਗੀ ਕਨਸਰਟ ਦੀ, ਅਗਲੇ ਦਿਨ ਤੱਕ ਮਤਲਬ ਇਹਨਾਂ ਨੂੰ ਕੋਈ ਨੀਂਦ ਦਾ ਕੋਈ ਲੈਣਾ ਦੇਣਾ ਨਹੀਂ ਸੀ, ਕੁਛ ਨਹੀਂ ਸੀ।
ਜੀ ਜੀ ਬਿਲਕੁਲ,
ਬਹੁਤ ਜਲਦੀ ਉੱਠ ਕੇ ਇਹਨਾਂ ਨੇ ਤਾਂ ਸਵੇਰ ਨਾਲ ਹੀ ਤਿਆਰੀਆਂ ਸ਼ੁਰੂ ਕਰਤੀਆਂ ਸੀ ਆਪਣੀਆਂ।
ਤਿਆਰੀ ਸ਼ੁਰੂ ਕਰ। ਜੀ ਜੀ ਜੀ। ਯਾਨੀ ਕਿ ਅਹ, ਜੇ ਆਏ ਆ ਤੇ ਵਰਥ it ਵੀ ਰਿਹਾ ਵਾ ਔਰ ਅਹ, ਜੋ ਦਿਲਜੀਤ ਭਾਈ ਦਾ ਪਿਆਰ ਵੀ ਮਿਲਿਆ ਵਾ ਜੀ।
ਬਿਲਕੁਲ ਮਿਲਿਆ ਜੀ, ਬਿਲਕੁਲ ਮਿਲਿਆ। ਔਰ ਬਹੁਤ ਜ਼ਿਆਦਾ ਮੈਂ ਕਹਿ ਰਿਹਾ ਜੀ, ਇਹ ਜਨਰੇਸ਼ਨ ਨੂੰ ਪੱਗ ਬੰਨਣਾ, ਸਿੱਖੀ ਵੱਲ ਜੋੜਨਾ ਔਰ ਪੰਜਾਬੀਅਤ ਵੱਲ ਜੋੜਨ ਦਾ ਬਹੁਤ ਜ਼ਿਆਦਾ ਮੈਂ ਕਹਿੰਦਾ ਜੀ ਬਹੁਤ ਵੱਡਾ ਹੱਥ ਹੋ ਰਿਹਾ ਇਸ ਟਾਈਮ।
ਜੀ ਜੀ ਬਿਲਕੁਲ
ਦਿਲਜੀਤ ਭਾਜੀ ਨੂੰ ਤੋਂ ਬਹੁਤ ਜ਼ਿਆਦਾ ਲੋਕ ਇੰਪ੍ਰੈਸ, ਬੱਚੇ ਨੈਕਸਟ ਜਨਰੇਸ਼ਨ ਜਿਹੜੇ ਕਿ ਦਸਤਾਰਾਂ ਨੂੰ ਸਾਈਡ ਤੇ ਕਰ ਚੁੱਕੇ ਸੀ, ਦਸਤਾਰਾਂ ਬੰਨ੍ਹਣੀਆਂ ਅਵੋਇਡ ਕਰ ਚੁੱਕੇ ਸੀ, ਉਹ ਹੁਣ ਦੁਬਾਰਾ ਦਸਤਾਰਾਂ ਸਜਾਉਣ ਵਾਲੇ ਪਾਸੇ ਨਵੀਂ ਜਨਰੇਸ਼ਨ ਬਹੁਤ ਜ਼ਿਆਦਾ ਇਸ ਚੀਜ਼ ਨੂੰ ਆ ਗਈ ਹੈ ਕਿ ਹੁਣ ਇਹ ਨਹੀਂ ਸਮਝਦੇ ਕਿ ਯਾਰ ਅਸੀਂ ਸਰਦਾਰ ਹੈਗੇ ਹਾਂ ਤੇ ਸਾਡੀ ਕੋਈ ਅੱਗੇ ਕਦਰ ਨਹੀਂ ਹੈਗੀ ਜਾਂ ਕੋਈ ਸਾਨੂੰ ਪਸੰਦ ਨਹੀਂ ਕਰਦਾ। ਬਟ ਹੁਣ ਤਾਂ ਲੋਕਾਂ ਉਲਟਾ ਸਰਦਾਰਾਂ ਨੂੰ ਜ਼ਿਆਦਾ ਪਸੰਦ ਕਰਕੇ ਰਾਜੀ ਨੇ ਤੇ ਉਹ ਬੱਚਿਆਂ ਦੇ ਵਿੱਚ ਇਸ ਚੀਜ਼ ਨੂੰ ਬਹੁਤ ਜ਼ਿਆਦਾ ਪ੍ਰਮੋਟ ਕੀਤਾ ਗਿਆ ਤੇ ਬਹੁਤ ਅੱਛਾ ਲੱਗਦਾ ਇਸ ਚੀਜ਼ ਨੂੰ ਦੇਖ ਕੇ।
ਜੀ। ਅ, ਸੋ ਬਹੁਤ ਬਹੁਤ thank you ਇੰਨਾ ਕੀਮਤੀ ਸਮਾਂ ਦੇਣ ਦੇ ਲਈ। ਸੋ ਬਿਲਕੁਲ ਦਿਲਜੀਤ ਦੋਸਾਂਝ ਦੇ ਕਨਸਰਟ ਦੀਆਂ ਯਾਦਾਂ ਅਜੇ ਵੀ ਲੋਕਾਂ ਦੇ ਦਿਲ ਦੇ ਵਿੱਚ ਨੇ, ਕਿਉਂਕਿ ਕਨਸਰਟ ਰਿਹਾ ਹੀ ਇੰਨਾ ਸ਼ਾਨਦਾਰ ਸੀ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਸੀ ਤੇ ਕੁਝ ਚੁਣਿੰਦੇ ਲੋਕਾਂ ਨੂੰ ਦਿਲਜੀਤ ਦੋਸਾਂਝ ਨੇ ਸਟੇਜ ਤੇ ਬੁਲਾਇਆ ਤੇ ਪਿਆਰ ਦਿੱਤਾ ਸੀਗਾ। ਹੋਰ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।